ਅੱਜ ਬਣਾਵਾਂਗੇ ਆਪਾਂ ਪੰਜੀਰੀ। ਜਿਨ੍ਹਾਂ ਦੇ ਵੀ ਹੱਡ ਪੈਰ ਦੁਖਦੇ ਆ, ਉਹਨਾਂ ਲਈ ਬਹੁਤ ਹੀ ਰਾਮਬਾਣ ਪੰਜੀਰੀ। ਸਭ ਤੋਂ ਪਹਿਲਾਂ ਪਾਵਾਂਗੇ ਘਿਓ। ਇਹਦੇ ਵਿੱਚ ਅਸੀਂ ਲਿਆ 2 ਲੀਟਰ ਘਿਓ। 2 ਕਿਲੋ ਘਿਓ ਦੇ ਵਿੱਚ ਬਣੂਗੀ ਆਪਣੀ ਪੰਜੀਰੀ। ਘਿਓ ਨੂੰ ਪਾ ਕੇ ਹੌਲੀ ਹੌਲੀ ਲਾਵਾਂਗੇ ਜਿੰਨਾ ਚਿਰ ਘਿਓ ਗਰਮ ਨਹੀਂ ਹੁੰਦਾ। ਹੁਣ ਇਹ ਵਿੱਚ ਪਾਵਾਂਗੇ ਆਟਾ, ਕਣਕ ਦਾ ਆਟਾ। 2 ਕਿਲੋ ਘਿਓ ਦੇ ਅਨੁਸਾਰ 2 ਕਿਲੋ ਆਟਾ। ਆਟੇ ਨੂੰ ਪਾ ਕੇ ਹੌਲੀ ਹੌਲੀ ਹਿਲਾਉਂਦੇ ਹੋਏ ਬਿਲਕੁਲ ਇਹਨੂੰ ਰਲਾ ਕੇ ਬਿਲਕੁਲ ਇਹਨੂੰ ਭੁੰਨ ਲਵਾਂਗੇ। ਜਿੰਨਾ ਟਾਈਮ ਇਹ ਆਟਾ ਲਾਲ ਨਹੀਂ ਹੋ ਜਾਂਦਾ, ਉਨਾ ਚਿਰ ਇਹਨੂੰ ਭੁੰਨਾਂਗੇ। ਆਟੇ ਨੂੰ ਬਿਲਕੁਲ ਲਾਲ ਕਰ ਲੈਣਾ। ਫਿਰ ਇਹਦੇ ਵਿੱਚ ਪਾਵਾਂਗੇ ਕਿਸ਼ਮਿਸ਼, ਖਸਖਸ ਪਾਵਾਂਗੇ, ਫਿਰ ਪਾਵਾਂਗੇ ਖੰਡ ਪੀਸੀ ਹੋਈ। ਇਸੇ ਤਰ੍ਹਾਂ ਹਿਲਾ ਹਿਲਾ ਕੇ ਸਾਰੇ ਨੂੰ ਮਿਕਸ ਕਰ ਦੇਣਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਖੋਪੇ ਦਾ ਬਰੂਦਾ। ਖੋਪੇ ਦਾ ਬਰੂਦਾ ਪਾ ਕੇ ਵੀ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਰਲਾ ਕੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹੋਰ ਬੇਸਿਕ ਸਮਾਨ, ਜਿਵੇਂ ਕਿ ਇਹਦੇ ਵਿੱਚ ਡਰਾਈ ਫਰੂਟ ਵਗੈਰਾ। ਤੇ ਇਹਦੇ ਵਿੱਚ ਅਸੀਂ ਪਾਏ ਆ ਭਰ ਭਰ ਕੇ dry fruit, 1 kilo dry fruit mix। ਸਾਰੇ ਡਰਾਈ ਫਰੂਟਸ ਨੂੰ ਮਿਕਸ ਕਰ ਲਾਂਗੇ ਵਿੱਚ ਤੇ ਰਲਾ ਮਿਲਾ ਕੇ ਅੱਜ ਹਮਾਰੀ ਪੰਜੀਰੀ ਤਿਆਰ।